ਬਾਈ, ਨਾਂ ਕੀ ਹੈ?
ਨਵਜੋਤ ਸਿੰਘ ਮੇਰਾ ਨਾਂ ਆ ਜੀ, ਮੈਂ ਪਿੰਡ ਹੰਬੋਵਾਲ ਬੇਟ ਦਾ ਰਹਿਣ ਵਾਲਾ ਵਾ ਜੀ, ਠੀਕ ਹੈ ਨਾ। ਤਹਿਸੀਲ ਸਾਨੂੰ ਸਮਰਾਲਾ ਪੈਂਦੀ ਆ, ਡਿਸਟ੍ਰਿਕਟ ਹੈਗਾ ਸਾਡਾ ਲੁਧਿਆਣਾ ਵਾ। ਸਰ, ਇਹ ਜੋ ਕਾਰਵਾਈ ਹੋਈ ਆ, ਸਾਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਇਹ ਮੇਰੇ ਚਾਚੇ ਤਾਇਆ ਵੱਲੋਂ, ਭੂਆ ਵੱਲੋਂ, ਭੂਆ ਦੇ ਮੁੰਡੇ ਵੱਲੋਂ ਤੇ ਮੇਰੇ ਚਾਚੇ ਤਾਇਆ ਦੇ ਮੁੰਡੇ ਵੱਲੋਂ ਇਹਨਾਂ ਨੇ ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਰੋਲਾ ਕੀ ਗੱਲ ਦਾ? ਮੇਰੇ ਪਾਪਾ ਸਰਕਾਰੀ ਮੁਲਾਜ਼ਮ ਨੇ ਹੈਲਥ ਡਿਪਾਰਟਮੈਂਟ 'ਚ, ਦੋ ਹਜ਼ਾਰ ਬਾਈ 'ਚ ਉਹ ਰਿਟਾਇਰ ਹੋਏ ਨੇ। ਅਸੀਂ ਇੱਥੇ ਆਏ ਆਪਣਾ ਤੇ ਸਾਡੇ ਕੋਲ ਦੋ ਤਿੰਨ ਮਰਲੇ ਜਗ੍ਹਾ, ਜ਼ਿਆਦਾ ਜਗ੍ਹਾ ਨਹੀਂ ਹੈਗੀ, ਸਾਡੀ ਕੋਈ ਪੈਲੀ ਨਹੀਂ ਹੈਗੀ, ਬਸ ਇਹਨਾਂ ਦੀ ਤਨਖਾਹ ਤੇ ਗੁਜ਼ਾਰਾ ਕਰਦੇ ਸੀ। ਤੇ ਇਹ ਚਾਹੁੰਦੇ ਆ ਕਿ ਉਹ ਜਿਹੜੇ ਦੋ ਤਿੰਨ ਮਰਲੇ ਉਹ ਵੀ ਸਾਨੂੰ ਦੇ ਦਿਓ ਤੇ ਤੁਸੀਂ ਆਪਣਾ ਜਾਓ ਹੋਰ ਕਿਤੇ ਘਰ ਲੈ ਲਓ। ਜਦੋਂ ਅਸੀਂ ਇਹਨਾਂ ਨੂੰ ਨਾ ਕੀਤੀ ਆ, ਅਸੀਂ ਨਹੀਂ ਦੇ ਸਕਦੇ, ਅਸੀਂ ਆਪਣੇ ਪਿੰਡ ਰਹਿਣਾ, ਆਪਣੇ ਲੋਕਾਂ 'ਚ ਰਹਿਣਾ ਆ, ਤੇ ਇਹ ਸਰ ਗੱਲਾਂ ਗੱਲਾਂ ਕਰਨ ਲੱਗ ਗਏ ਸਰ ਜੀ, ਏਕਾ ਕਰਨ ਲੱਗ ਗਏ ਕਿ ਕਿੱਦਾਂ ਇਹਨਾਂ ਨੂੰ ਇੱਥੋਂ ਕੱਢੀਏ। ਤੇ ਆਖਰ ਨੂੰ ਸਰ ਜੀ ਕੱਢਣ ਦਾ ਤਰੀਕਾ ਇਹਨਾਂ ਨੇ ਕੀ ਲੱਭਿਆ? ਕਹਿੰਦੇ ਕੁੱਟ ਕੇ ਕੱਢਣ ਦਾ ਤਰੀਕਾ ਲੱਭਿਆ ਕਿ ਇੱਥੋਂ ਭੱਜ ਹੀ ਜਾਣਗੇ।
ਕੁੱਟਮਾਰ ਕਦੋਂ ਹੋਈ?
ਕੁੱਟਮਾਰ ਸਰ ਕੱਲ੍ਹ ਹੋਈ ਆ, ਸਾਢੇ ਨੌ ਵਜੇ ਕੁੱਟਮਾਰ ਹੋਈ ਆ ਸਰ। ਬੜਾ ਇਹਨਾਂ ਨੇ ਤਸ਼ੱਦਦ ਕੀਤਾ, ਛਾਤੀ 'ਚ ਲੱਤਾਂ ਮਾਰੀਆਂ।
ਤੁਹਾਨੂੰ ਕਿੰਨੀਆਂ ਸੱਟਾਂ ਆਈਆਂ?
ਸਰ ਮੈਨੂੰ ਇੱਥੇ ਪਸਲੀ 'ਚ ਸੱਟ ਆਈ ਆ, ਇੱਧਰਲੇ ਮੋਢੇ 'ਚ ਸੱਟ ਆਈ ਆ, ਇੱਧਰਲੇ ਮੋਢੇ 'ਚ ਸੱਟ ਆਈ ਆ ਸਰ।
ਟਾਂਕੇ ਕਿੰਨੇ ਲੱਗੇ ਨੇ?
ਟੰਕੇ ਸਰ ਇੱਧਰ ਤਿੰਨ, ਇੱਧਰ ਤਿੰਨ, ਛੇ ਟੰਕੇ ਲੱਗੇ ਨੇ ਸਰ।
ਤੇ ਬਾਲ ਵੀ ਪੱਟੇ ਗਏ?
ਬਾਲ ਹਾਂਜੀ, ਆ ਮੇਰੇ ਬਾਲ ਪੱਟੇ ਨੇ ਸਰ, ਆਹ ਦੇਖੋ, ਆਹ ਅੱਧੇ ਅੱਧੇ ਕਰਤੇ ਵਾਲ, ਇੱਧਰੋਂ ਆਹ ਸੋਜਾ ਤਾ ਸਰ ਮੇਰਾ ਮੱਥਾ ਜੀ, ਪੈਰ ਸਰ ਸਾਰੇ ਪਾੜ ਤੇ ਇੱਟਾਂ ਮਾਰ ਮਾਰ ਕੇ।
ਬਾਊ
ਜਿਹੜਾ ਧਿਆਨ ਸਿੰਘ ਆ ਜੀ, ਜਿਹੜੀ ਉਹਦੇ ਘਰ ਵਾਲੀ ਆ, ਇਹ ਵੀ ਸਭ ਤੋਂ ਜੀ ਗੰਦ ਇਹਨਾਂ ਨੇ ਪਾਇਆ ਸਾਨੂੰ ਮਾਰਨ ਦੇ ਕਰਕੇ ਜੀ। ਮੇਰੀ ਮੰਮੀ ਨੂੰ ਧਿਆਨ ਸਿੰਘ ਖੁਦ ਇੱਟ ਚੱਕ ਕੇ ਕਹਿੰਦਾ, ਮੇਰੀ ਮੰਮੀ ਨੂੰ ਖੁਦ ਗਾਲਾਂ ਕੱਢੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਧਿਆਨ ਸਿੰਘ ਨੇ ਮੇਰੀ ਮੰਮੀ ਨੂੰ ਕੀ ਗਾਲਾਂ ਕੱਢੀਆਂ ਜੀ।
ਧਿਆਨ ਸਿੰਘ ਦੇ ਤਾ- ਅਹ ਤਾਇਆ ਨੇ ਤੁਹਾਡੇ?
ਹਾਂਜੀ, ਮੇਰੇ ਤਾਇਆ ਜੀ ਨੇ ਮੇਰੀ ਮੰਮੀ ਨੂੰ ਖੁਦ ਗਾਲਾਂ ਕੱਢੀਆਂ ਜੀ ਉਹਨਾਂ ਨੇ। ਹਾਂਜੀ ਸਰ ਜੀ, ਬਹੁਤ ਧੱਕਾ ਕੀਤਾ ਮੇਰੇ ਪਾਪਾ ਨੇ, ਇਹਨਾਂ ਦੀ ਬਾਂਹ ਤੋੜੀ ਸਰ ਜੀ। ਧੰਨਵਾਦ ਜੀ। ਅਸੀਂ ਇਹੀ ਚਾਹੁੰਦੇ ਹਾਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ, ਸੱਚੀ ਘਟਨਾ, ਸਾਡੇ ਕੋਲ ਸਾਰਾ ਕੁਝ ਹੈਗਾ, ਕੋਈ ਝੂਠ ਨਹੀਂ ਬੋਲਦੇ ਜੀ। ਧੰਨਵਾਦ।
ਹੋਇਆ ਕੀ ਜੀ, ਅਸੀਂ ਪਿੰਡ ਹੰਬੋਵਾਲ ਬੇਟ ਰਹਿੰਦੇ ਹਾਂ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਪੀ ਐਸ ਮਾਛੀਵਾੜਾ। ਇਹ ਜੀ ਪਹਿਲਾਂ ਤੋਂ ਹੀ ਮੇਰੇ ਕੋਲੋਂ ਇਹ ਘਰ ਦੀ ਥਾਂ ਮੰਗਦੇ ਸੀ। ਮੇਰਾ ਬੜਾ ਭਾਈ ਕਹਿੰਦਾ ਜੇ ਤੂੰ ਇਹ ਥਾਂ ਸਾਨੂੰ ਦੇ ਕੇ ਕਿਤੇ ਹੋਰ ਚੱਲ ਜੇ ਤਾਂ ਚੰਗਾ ਹੋਵੇਗਾ। ਹਾਂਜੀ, ਮੈਂ ਉਹਨੂੰ ਥਾਂ ਪਰ ਮੈਂ ਇਹਨਾਂ ਨੂੰ ਜੀ ਥਾਂ ਦੇਣ ਤੋਂ ਇਨਕਾਰ ਕਰਤਾ ਵੀ ਆਹ ਦੋ ਤਿੰਨ ਮਰਲੇ ਥਾਂ ਆ, ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਹੋਰ ਕਿੱਥੇ ਰਹਾਂਗਾ। ਹਾਂਜੀ, ਇਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਰੰਜਿਸ਼ ਰੱਖਣੀ ਸ਼ੁਰੂ ਕਰਤੀ। ਸਾਡਾ ਭਰਾ ਧਿਆਨ ਸਿੰਘ, ਉਹਦੀ ਘਰ ਵਾਲੀ ਬਲਜੀਤ ਕੌਰ, ਲਾਲ ਸਿੰਘ, ਕਿ ਸਾਡੀ ਭੈਣ ਜਿਹੜੀ ਵਿਧਵਾ ਆ, ਉਹਨੂੰ ਅਸੀਂ ਬੜੀ ਔਖੀ ਨਾਲ ਦੇ ਪਿੰਡ 'ਚ ਵਿਆਹੀ ਸੀ, ਉੱਥੋਂ ਲਿਆਂਦਾ ਘਰ, ਘਰ ਵੀ ਲੈ ਕੇ ਉਹਦੇ ਪੈਸਿਆਂ ਦਾ ਹੀ ਦਿੱਤਾ, ਉਹਨੂੰ ਇੱਥੇ ਵਸਾਇਆ। ਭਾਣਜਾ ਸਾਡਾ, ਉਹਨੂੰ ਧਿਆਨ ਸਿੰਘ ਤੇ ਉਹਦੇ ਘਰ ਵਾਲੀ, ਭਰਾ ਮੇਰੇ ਤੇ ਭਰਜਾਈ ਇਹ ਕਹਿ ਕੇ ਘਰੋਂ ਲੈ ਕਿ ਜਿੰਨੇ ਪੈਸੇ ਲੱਗਣਗੇ ਅਸੀਂ ਲਾਵਾਂਗੇ, ਤੂੰ ਇੱਕ ਵਾਰੀ ਇਹਨਾਂ ਦਾ ਪੱਤਾ ਸਾਫ਼ ਕਰ ਦੇ। ਕੱਲ੍ਹ ਸਵਾ ਨੌ ਵਜੇ ਇਹਨਾਂ ਨੇ ਏਕਾ ਕਰਕੇ, ਦੋ ਤਿੰਨ ਦਿਨ ਤੋਂ ਰੇਕੀ ਕਰਦੇ ਸੀ ਸਾਡੀ, ਏਕਾ ਕਰਕੇ ਸਾਨੂੰ ਸਾਡੇ ਘਰ ਆ ਵੜੇ, ਸਾਨੂੰ ਘਰੋਂ ਖਿੱਚਿਆ। ਉਸ ਤੋਂ ਬਾਅਦ ਮੈਂ ਚਲੋ ਬੈਂਚ ਦੇ ਬਾਹਰ ਬੈਠਾ, ਇਹ ਡੰਡਾ ਚੱਕ ਕੇ ਜੂੰ ਭੱਜਿਆ ਮਨਪ੍ਰੀਤ ਸਿੰਘ, ਅਮ ਡੰਡੇ ਡੁੰਡੇ ਜਦੋਂ ਉਹ ਟੁੱਟ ਗਿਆ ਡੰਡਾ ਜੀ, ਫਿਰ ਇਹਨੇ ਕਹੀ ਚੱਕ ਲਈ, ਜੋ ਕਿ ਪਸ਼ੂਆਂ ਦਾ ਗੋਬਰ ਸਾਫ਼ ਕਰਨ ਵਾਲੀ ਆ। ਉਹ ਕਹੀ ਨਾਲ ਵਾਰ ਕੀਤੇ, ਮੇਰੇ ਬੇਟੇ ਦੇ ਵਾਲ ਪੱਟ ਕੇ, ਸੱਤ ਅੱਠ ਜਣੇ ਹੈਗੇ ਆ ਜੀ। ਢਿੱਡ 'ਚ ਲੱਤਾਂ ਮਾਰੀਆਂ, ਮੈਂ ਹਾਰਟ ਦਾ ਮਰੀਜ਼ ਆ, ਮੇਰੇ ਢਿੱਡ 'ਚ ਲੱਤਾਂ ਮਾਰੀਆਂ ਜੀ, ਛਾਤੀ ਤੇ ਲੱਤਾਂ ਮਾਰੀਆਂ, ਮੇਰੇ ਵਾਲ ਪੱਟੇ ਜੀ, ਮੇਰੇ ਗੋਡੇ ਤੇ ਸੱਟ ਲੱਗ ਗਈ, ਇੱਕ ਗਿੱਟੇ ਤੇ ਸੱਟ ਲੱਗ ਗਈ, ਇੱਕ ਆਹ ਮੇਰੀ ਹੱਡੀ ਤੋੜਤੀ ਜੀ ਬਾਂਹ ਦੀ, ਫ੍ਰੈਕਚਰ ਹੋ ਗਿਆ। ਡਾਕਟਰ ਸਾਹਿਬ ਕਹਿੰਦੇ ਇਹਦੀ ਸਰਜਰੀ ਹੋਊਗੀ ਜੀ। ਅਸੀਂ ਜੀ ਬਹੁਤ ਇਹਨਾਂ ਤੋਂ ਦੁ- ਦੁਖੀ ਹਾਂ, ਸਾਨੂੰ ਡਰ ਬਹੁਤ ਲੱਗਦਾ ਪਿੰਡ ਜਾਣ ਤੋਂ। ਹੁਣ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇ। ਸਾਡੇ ਕੋਲ ਵੀਡੀਓ ਵੀ ਹੈ ਜੀ, ਸਭ ਕੁਝ ਸਾਡੇ ਕੋਲ ਹੈ, ਜੋ ਜੋ ਸਾਡੇ ਨਾਲ ਹੋਇਆ ਸਾਡੇ ਕੋਲ ਕੋਲ ਸਭ ਕੁਝ ਹੈਗਾ ਜੀ। ਇਹਨਾਂ ਦੇ ਦੁੱਖ ਤੋਂ ਅਸੀਂ ਉੱਥੇ ਕੈਮਰੇ ਲਵਾਏ ਜੀ ਬੜੇ ਔਖੇ ਸੌਖੇ। ਇਹ ਆ ਕੇ ਮੁੱਖਾਂ ਨਾਲ ਲੱਗ ਜਾਂਦੇ ਸੀ, ਸਾਡੀਆਂ ਨਾਲ ਗੱਲਾਂ ਸੁਣਨੀਆਂ, ਕਦੋਂ ਬਾਹਰ ਨਿਕਲਦਾ, ਕਦੋਂ ਇਹਨੂੰ ਫੜ ਕੇ ਮਾਰੀਏ। ਉਸ ਤੇ ਦੇਖ ਕੇ ਅਸੀਂ ਬ- ਕੈਮਰੇ ਲਵਾਤੇ ਜੀ ਆਪਣੇ ਘਰ 'ਚ ਤਿੰਨ ਚਾਰ, ਵੀ ਅੰਦਰੋਂ ਦੇਖ ਲੈਂਦੇ ਹਾਂ ਅਸੀਂ, ਕੋਈ ਹੈ ਤਾਂ ਨਹੀਂ, ਤਾਂ ਅਸੀਂ ਬਾਹਰ ਨਿਕਲਦੇ ਹਾਂ ਜੀ, ਨਹੀਂ ਤਾਂ ਸਾਨੂੰ ਬੜਾ ਖਤਰਾ ਇਹਨਾਂ ਤੋਂ ਜੀ। ਇਹ ਸਾਨੂੰ ਤਿੰਨਾਂ ਜੀਆਂ ਨੂੰ ਮਾਰ ਦੇਣਗੇ। ਇੱਕ ਮੇਰਾ ਮੇਰਾ ਬੇਟਾ ਬਾਹਰ ਬੜਾ ਔਖਾ ਕੱਢਿਆ ਜੀ ਪੁਰਤਗਾਲ, ਤੇ ਉਹਨੇ ਕੈਮਰੇ ਲਵਾਏ ਵੀ ਡੈਡੀ, ਤੁਹਾਨੂੰ ਇਹਨਾਂ ਨੇ ਮਾਰ ਦੇਣਾ, ਤੁਸੀਂ ਕੈਮਰਾ ਦੇਖ ਕੇ ਬਾਹਰ ਨਿਕਲਣਾ। ਅਸੀਂ ਕੈਮਰਾ ਦੇਖ ਕੇ ਬਾਹਰ ਨਿਕਲਦੇ ਹਾਂ ਜੀ। ਇਹਨਾਂ ਤੋਂ ਸਾਨੂੰ ਬਹੁਤ ਖਤਰਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਜੀ ਇਹਨਾਂ ਨੂੰ ਜੋ ਸਜ਼ਾ ਦਵੋ, ਜੋ ਦੇਣੀ ਉਹੀ ਦਵੋ। ਸਾਨੂੰ ਮਾਰ ਛੱਡੇ ਨੇ, ਤਿੰਨਾਂ ਜੀਆਂ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰ ਛੱਡਿਆ ਸਾਡਾ। ਸਾਡਾ ਬੁਰਾ ਹਾਲ ਕੀਤਾ। ਦਸ ਜਣੇ ਅਸੀਂ, ਤਿੰਨ ਜਣੇ।
ਹਾਂਜੀ।
ਪਿੰਡ ਵਾਲੇ ਛਡਾਉਂਦੇ ਫਿਰ ਵੀ ਨਹੀਂ ਛੱਡਦੇ ਸਾਨੂੰ, ਫਿਰ ਵੀ ਨਹੀਂ ਛੱਡਦੇ। ਦੋ ਹਜ਼ਾਰ ਬਾਈ 'ਚ ਅਸੀਂ ਪਿੰਡ ਆਏ ਆ, ਅਠਾਰਾਂ ਵੀਹ ਸਾਲ ਕਪੂਰਥਲੇ ਰਹੇ ਆ। ਇਸ ਟਾਈਮ ਗੱਲ ਨਹੀਂ ਬਣਦੀ ਮੇਰੇ ਕੋਲੋਂ, ਮੇਰੇ ਕੋਲ ਗੱਲ ਨਹੀਂ ਬਣਦੀ ਇਸ ਟਾਈਮ। ਮਾਰ ਛੱਡੇ ਇਹਨਾਂ ਸਾਨੂੰ।
ਤੁਹਾਨੂੰ ਵੀ ਸੱਟਾਂ ਆਈਆਂ ਨੇ?
ਹਾਂਜੀ, ਮੇਰੇ ਵਾਲ ਛੱਡੇ, ਮੇਰੇ ਚੰਡਾ ਮੂੰਹ ਤੇ ਮਾਰੀਆਂ ਦਰਾਨੀਆਂ ਜਠਾਨੀਆਂ ਨੇ, ਨਨਾਣ ਨੇ, ਉਹ ਪੰਜ ਛੇ ਜਣੀਆਂ, ਮੈਂ ਇਕੱਲੀ।
ਤੋਂ ਮੋਢਾ ਦਿਖਾ ਪਰਲਾ, ਬਾਹਰ ਟਾਂਕੇ ਲੱਗੇ ਆ, ਬਾਹਰ ਸੱਟ ਆ ਗਈ, ਉਧਰ ਟਾਂਕੇ ਲੱਗੇ ਆ ਜੀ।
ਮੈਂ ਆਪਣੇ ਬੇਟੇ ਨੂੰ ਫੜਦੀ, ਆਪਣੇ ਘਰ ਵਾਲੇ ਨੂੰ ਫੜਦੀ, ਵਿੱਚੇ ਹੀ ਮੈਨੂੰ ਕੁੱਟੀ ਗਏ ਨੇ। ਕੱਲ ਦੀ ਸਾਡੀ ਰੋਟੀ ਨਹੀਂ ਲੰਘੀ, ਪਾਣੀ ਵੀ ਨਹੀਂ ਲੰਘਦਾ। ਇੰਨਾ ਬਹੁਤ ਬੁਰਾ ਸਾਡੇ ਨਾਲ ਕੀਤਾ ਹੈ।